ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਾਨੀ ਪਰਮ ਪੁਰਖ ਪਗ ਲਾਗੋ, ਸੋਵਤ ਕਹਾ ਮੋਹ ਨਿੰਦਰਾ ਮੈਂ, ਕਬਹੂ ਸੁਚਿਤ ਹੋਇ ਜਾਗੋ। ਸਤਿਗੁਰੂ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ, ਕਲਗੀਧਰ ਸੁਆਮੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੂੰ ਨਮਸਕਾਰ ਹੈ ਖਾਲਸਾ ਜੀ। ਸਮੂਹ ਸ਼ਹੀਦ ਧੰਨ ਜੀ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਛਿਆਨਵੇਂ ਕਰੋੜੀ ਸ਼ਹੀਦ ਸਿੰਘ ਖਾਲਸਾ ਜੀ, ਸਭਨਾਂ ਦੇ ਚਰਨਾਂ ਵਿੱਚ ਨਮਸਕਾਰ ਹੈ। ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਸਾਨੂੰ ਸਮਝਾ ਰਹੇ ਹਨ ਬਾਣੀ ਅੰਦਰ ਕਿ ਭਾਈ ਪ੍ਰਾਨੀ ਪਰਮ ਪੁਰਖ ਪਗ ਲਾਗੋ, ਜਿਹੜਾ ਉਹ ਪਰਮ ਪੁਰਖ ਹੈ ਵਾਹਿਗੁਰੂ ਇੱਕ ਓੰਕਾਰ, ਉਹਦੇ ਚਰਨਾਂ ਨਾਲ ਲੱਗਣਾ ਕਰੀਏ। ਪਰਮ ਪੁਰਖ ਪਗ ਲਾਗੋ, ਉਹਨਾਂ ਦੇ ਚਰਨਾਂ ਨਾਲ ਜੁੜਨਾ ਕਰੀਏ। ਤੇ ਮਹਾਰਾਜ ਕਹਿੰਦੇ, ਕਲਗੀਧਰ ਸੁਆਮੀ ਜੀ ਦੀ ਬਾਣੀ ਹੈ ਖਾਲਸਾ ਜੀ, ਇਹ ਸ਼ਬਦ ਹਜ਼ਾਰੇ ਪਾਤਸ਼ਾਹੀ ਦਸਵੀਂ। ਮਹਾਰਾਜ ਕਹਿੰਦੇ, ਸੋਵਤ ਕਹਾ ਮੋਹ ਨਿੰਦਰਾ ਮੈਂ ਕਬਹੂ ਸੁਚਿਤ ਹੋਇ ਜਾਗੋ। ਕਹਿੰਦੇ ਭਲਿਆ ਕਿਉਂ ਮਾਇਆ ਦੇ ਮੋਹ ਵਿੱਚ ਸੁੱਤਾ ਹੋਇਆ ਹੈ? ਸੋਵਤ ਕਹਾ ਮੋਹ ਨਿੰਦਰਾ ਮੈਂ, ਤੂੰ ਮੋਹ ਦੀ ਗੂੜ੍ਹੀ ਨੀਂਦ ਅੰਦਰ ਸੁੱਤਾ ਹੋਇਆ ਹੈ। ਮਹਾਰਾਜ ਕਹਿੰਦੇ ਉੱਠ ਓਏ ਭਲਿਆ, ਸੁਚੇਤ ਹੋ, ਸੁਚੇਤ ਹੋ ਕੇ ਜਾਗ। ਤੇ ਮਹਾਰਾਜ ਸਾਨੂੰ ਸਮਝਾ ਰਹੇ ਆ ਸੁਚੇਤ ਹੋ ਕੇ ਕੀ ਕਰਨਾ, ਪਰਮ ਪੁਰਖ ਪਗ ਲਾਗੋ। ਪ੍ਰਾਨੀ ਪਰਮ ਪੁਰਖ ਪਗ ਲਾਗੋ, ਵਾਹਿਗੁਰੂ ਜੀ ਦੇ ਚਰਨਾਂ ਨਾਲ ਜੁੜੀਏ। ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਜੁੜਨ ਵਾਸਤੇ ਹੀ ਇਸ ਧਰਤੀ ਤੇ ਆਏ ਹਾਂ। ਸਤਿਗੁਰਾਂ ਦੇ ਚਰਨਾਂ ਵਾਸਤੇ ਜੁੜਨ ਵਾਸਤੇ ਹੀ ਯਤਨ ਕਰਨੇ ਨੇ ਤੇ ਆਖਰ ਨੂੰ ਸਤਿਗੁਰਾਂ ਦੇ ਚਰਨਾਂ ਨਾਲ ਹੀ ਜੁੜਨਾ ਹੈ। ਇਹੀ ਮਨੁੱਖ ਦਾ ਅਸਲੀ ਕਾਰਜ ਹੈ ਖਾਲਸਾ ਜੀ। ਪਰ ਆਪਾਂ ਇਹ ਸਾਰੇ ਕਾਰਜ ਛੱਡ ਕੇ ਤੇ ਮਾਇਆ ਦੇ ਮੋਹ ਵਿੱਚ ਸੁੱਤੇ ਹੋਏ ਹਾਂ। ਤੇ ਮਹਾਰਾਜ ਕਹਿੰਦੇ, ਔਰਨ ਕਹਾ ਉਪਦੇਸ਼ਤ ਹੈ ਪਸ, ਤੋਹਿ ਪਰਬੋਧ ਨ ਲਾਗੋ। ਸਿੰਚਿਤ ਕਹਾ ਪਰੇ ਬਿਖਿਅਨ ਕਹੈ, ਕਬਹੁ ਬਿਖੈ ਰਸ ਤਿਆਗੋ। ਕੇਵਲ ਕਰਮ ਭਰਮ ਸੇ ਚੀਨਹੁ, ਧਰਮ ਕਰਮ ਅਨੁਰਾਗੋ। ਸੰਗ੍ਰਹਿ ਕਰੋ ਸਦਾ ਸਿਮਰਨ ਕੋ, ਪਰਮ ਪਾਪ ਤਜ ਭਾਗੋ। ਜਾਂ ਤੇ ਦੂਖ ਪਾਪ ਨਹਿ ਭੇਟੈ, ਕਾਲ ਜਾਲ ਤੇ ਤਾਗੋ। ਜੋ ਸੁਖ ਚਾਹੋ ਸਦਾ ਸਭਨ ਕੋ, ਤਉ ਹਰ ਕੇ ਰਸ ਪਾਗੋ। ਜੇ ਸੁੱਖ ਲੈਣੇ ਨੇ ਤੇ ਵਾਹਿਗੁਰੂ ਜੀ ਦੇ ਚਰਨਾਂ ਦਾ ਰਸ ਚੱਖ ਭਾਈ, ਵਾਹਿਗੁਰੂ ਜੀ ਦੀ ਚਰਨਾਂ ਕਮਲਾਂ ਦੀ ਓਟ ਲੈ, ਆਸਰਾ ਲੈ, ਤੈਨੂੰ ਮਹਾਰਾਜ ਸਦੀਵੀ ਸੁੱਖ ਦੇਣਗੇ। ਸੋ ਇਹ ਸਤਿਗੁਰੂ ਮਹਾਰਾਜ ਸਾਨੂੰ ਉਪਦੇਸ਼ ਕਰ ਰਹੇ ਆ ਖਾਲਸਾ ਜੀ, ਜੇ ਅਸੀਂ ਵਾਹਿਗੁਰੂ ਜੀ ਨਾਲ ਜੁੜ ਜਾਵਾਂਗੇ ਆਪਾਂ ਕਰਮੀ ਖਾਲਸਾ ਜੀ ਜਿਹੜੇ ਕਰਮ ਅੱਗੇ ਨਾਲ ਨਹੀਂ ਜਾਣੇ ਉਹ ਕਰਮ ਕਰ ਰਹੇ ਹਾਂ, ਜਿਹੜੇ ਕਰਮ ਧਰਮ ਵਾਲੇ ਨੇ ਉਹ ਨਹੀਂ ਕਰ ਰਹੇ। ਕੇਵਲ ਕਰਮ ਭਰਮ ਸੇ ਚੀਨੋ। ਮਹਾਰਾਜ ਕਹਿੰਦੇ ਭਰਮ ਦੇ ਵਿੱਚ ਤੁਸੀਂ ਪਏ ਹੋਏ ਹੋ। ਧਰਮ ਕਰਮ ਅਨੁਰਾਗੋ, ਧਰਮ ਹੋ ਕੇ ਧਰਮੀ ਹੋ ਕੇ ਤੇ ਧਰਮ ਵਾਲੇ ਕਰਮ ਕਰਨਾ ਕਰੋ। ਤੇ ਸੰਗ੍ਰਹਿ ਕਰੋ ਸਦਾ ਸਿਮਰਨ ਕੋ, ਸਦਾ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਸਿਮਰਨ ਕਰਦੇ ਰਹੋ। ਪਰਮ ਪਾਪ ਤਜ ਭਾਗੋ, ਤੁਹਾਡੇ ਜਿਹੜੇ ਪਰਮ ਪਾਪ ਪੁਰਾਣੇ ਸਾਰੇ ਹੀ ਪਾਪ ਹਨ, ਭੱਜ ਜਾਣਗੇ, ਨੱਠ ਜਾਣਗੇ। ਮਹਾਰਾਜ ਕਹਿੰਦੇ ਜਾ ਤੇ ਦੂਖ ਪਾਪ ਨਹਿ ਭੇਟੈ। ਵਾਹਿਗੁਰੂ ਜੀ ਦਾ ਸਿਮਰਨ ਕਰਨ ਦੇ ਨਾਲ, ਵਾਹਿਗੁਰੂ ਜੀ ਦੇ ਚਰਨਾਂ ਨਾਲ ਲੱਗਣ ਦੇ ਨਾਲ ਜਿਹੜੇ ਦੁੱਖ ਹਨ, ਪਾਪ ਹਨ, ਸਭ ਦੂਰ ਹੋ ਜਾਣਗੇ। ਕਾਲ ਜਾਲ ਤੇ ਤਾਗੋ, ਜਿਹੜਾ ਕਾਲ ਹੈ ਭਾਵ ਮੌਤ ਹੈ, ਤੇ ਜਿਹੜੀ ਚੁਰਾਸੀ ਲੱਖ ਦਾ ਜਾਲ ਹੈ ਉਹ ਵੀ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਟੁੱਟ ਜਾਵੇਗਾ। ਪ੍ਰਾਨੀ ਪਰਮ ਪੁਰਖ ਪਗ ਲਾਗੂ। ਵਾਹਿਗੁਰੂ ਜੀ ਦੇ ਚਰਨਾਂ ਨਾਲ ਜੁੜੀਏ, ਪਰਮੇਸ਼ਰ ਦੇ ਚਰਨਾਂ ਨਾਲ ਜੁੜਨ ਦੇ ਕਰਕੇ ਖਾਲਸਾ ਜੀ ਇਹ ਚੀਜ਼ਾਂ ਪ੍ਰਾਪਤ ਹੁੰਦੀਆਂ। ਤੇ ਜੇ ਮਾਇਆ ਦੇ ਮੋਹ ਵਿੱਚ ਹੀ ਪਏ ਰਹਿਣਾ, ਮਾਇਆ ਦੇ ਵਿੱਚ ਹੀ ਸੁੱਤੇ ਰਹਿਣਾ, ਤੇ ਫਿਰ ਕੀ ਹਾਲ ਹੁੰਦਾ ਹੈ? ਮਹਾਰਾਜ ਕਹਿੰਦੇ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ, ਬਹੁ ਰੰਗ ਮਾਇਆ ਬਹੁ ਬਿਧ ਪੇਖੀ। ਕਹਿੰਦੇ ਮੈਂ ਬਹੁਤ ਰੰਗਾਂ ਵਾਲੀ ਮਾਇਆ ਤੇ ਬੜੇ ਤਰੀਕਿਆਂ ਨਾਲ ਸੰਸਾਰ ਨੂੰ ਮੋਹਦੀ ਵੇਖੀ ਹੈ। ਮੋਹ ਲੈਂਦੀ ਹੈ ਖਾਲਸਾ ਜੀ ਬੜੇ ਤਰੀਕਿਆਂ ਦੇ ਨਾਲ, ਕਿਉਂਕਿ ਬੜੀ ਵੱਡੀ ਸ਼ਕਤੀ ਹੈ ਇਹ, ਕਈ ਪ੍ਰਕਾਰ ਦੇ ਰੰਗ ਕਰ ਕਰਕੇ ਆਉਂਦੀ ਹੈ ਤੇ ਕਈ ਪ੍ਰਕਾਰ ਦੇ ਤਰੀਕਿਆਂ ਦੇ ਨਾਲ ਮੋਹ ਲੈਂਦੀ ਹੈ। ਕਹਿੰਦੇ ਕਲਮ ਕਾਗਦ ਸਿਆਣਪ ਪੇਖੀ। ਕਈ ਇਹੋ ਜਿਹੇ ਵਿਦਵਾਨ ਹਨ ਜਿਨ੍ਹਾਂ ਨੇ ਖਾਲਸਾ ਜੀ ਬਹੁਤ ਜਿਹੜੇ ਕਾਗਜ਼ ਹਨ ਕਲਮਾਂ ਨਾਲ ਲਿਖ ਲਿਖ ਕੇ ਭਰ ਦਿੱਤੇ, ਅਨੇਕਾਂ ਵਿਦਵਤ ਵਿਦਵਤਾ ਦੇ ਮਾਲਕ ਹੋ ਗਏ, ਇੰਨੇ ਲੇਖ ਲਿਖ ਦਿੱਤੇ, ਪਰ ਖਾਲਸਾ ਜੀ ਉਹਨਾਂ ਨੂੰ ਇਹ ਸਮਝ ਨਹੀਂ ਆਈ ਕਿ ਮਾਇਆ ਨੇ ਉਹਨਾਂ ਨੂੰ ਵਿਦਵਤਾ ਦੇ ਰੂਪ ਵਿੱਚ ਮੋਹਿਆ ਹੋਇਆ ਹੈ। ਜਿਹੜੇ ਬੰਦੇ ਕੋਲੇ ਕੋਈ ਗੁਣ ਹੋਵੇ, ਉਹ ਬੰਦਾ ਉਹ ਗੁਣ ਨੂੰ ਪਰਉਪਕਾਰ ਵਾਸਤੇ ਨਹੀਂ ਵਰਤਦਾ, ਉਹ ਮਾਇਆ ਨੇ ਉਹਨੂੰ ਉਸ ਗੁਣ ਕਰਕੇ ਹੀ ਮੋਹਿਆ ਹੋਇਆ। ਜਿਵੇਂ ਕੋਈ ਕਵੇ ਮੈਂ ਬਹੁਤ ਚੰਗੀ ਡਰਾਈਵਿੰਗ ਕਰ ਲੈਂਦਾ, ਬਹੁਤ ਚੰਗੀ ਗੱਡੀ ਚਲਾ ਲੈਂਦਾ, ਮੇਰੇ ਵਰਗਾ ਤੇ ਕੋਈ ਚਲਾਉਂਦਾ ਨਹੀਂ, ਇਹਦੇ ਵਿੱਚ ਮਾਇਆ ਹੈ। ਕੋਈ ਕਵੇ ਮੈਨੂੰ ਤੇ ਬਹੁਤ ਗਿਆਨ ਹੈ, ਮੇਰੇ ਵਰਗਾ ਗਿਆਨੀ ਹੋਰ ਕੌਣ ਹੈ, ਇਹਦੇ ਵਿੱਚ ਵੀ ਮਾਇਆ ਨੇ ਉਹਨੂੰ ਮੋਹ ਰੱਖਿਆ ਹੋਇਆ। ਕੋਈ ਕਵੇ ਵੀ ਮੈਂ ਤੇ ਬਹੁਤ ਪਾਠ ਕਰਦਾ, ਬੜਾ ਅਭਿਆਸ ਕਰਦਾ, ਅੰਮ੍ਰਿਤ ਵੇਲੇ ਉੱਠਦਾ, ਜਿੰਨਾ ਜਾਪ ਮੈਂ ਕਰਦਾ ਕੋਈ ਕਰਦਾ ਹੋਣਾ, ਉਹਨੂੰ ਵੀ ਮਾਇਆ ਨੇ ਮੋਹ ਰੱਖਿਆ। ਮਹਾਰਾਜ ਕਹਿੰਦੇ ਬਹੁ ਰੰਗ ਮਾਇਆ ਬਹੁ ਬਿਧ ਪੇਖੀ, ਕਈ ਪ੍ਰਕਾਰ ਦੀ ਮਾਇਆ ਹੈ ਤੇ ਕਈ ਪ੍ਰਕਾਰ ਨਾਲ ਬੰਦੇ ਨੂੰ ਮੋਹੰਦੀ। ਤੇ ਜਿਹੜੇ ਗੁਰੂ ਕੇ ਪਿਆਰੇ ਹਨ, ਜਿਹੜੇ ਗੁਰਮੁਖ ਹਨ, ਉਹ ਫਿਰ ਖਾਲਸਾ ਜੀ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸਾਂ ਕਰਦੇ ਆ, ਸੋ ਸੁਖ ਮੋਕੋ ਸੰਤ ਬਤਾਵੋ। ਹੇ ਸੰਤ ਜਨੋ, ਹੇ ਭਾਈ ਜਨੋ, ਹੇ ਗੁਰਮੁਖ ਜਨੋ, ਮੈਨੂੰ ਆਤਮਿਕ ਆਨੰਦ ਕਿਵੇਂ ਪ੍ਰਾਪਤ ਹੋਵੇ, ਮੇਰੀ ਤ੍ਰਿਸ਼ਨਾ ਕਿਵੇਂ ਮਿਟੇ, ਇਹ ਮੇਰੇ ਤੇ ਕਿਰਪਾ ਕਰਕੇ ਦੱਸੋ, ਮੈਂ ਮਾਇਆ ਦੇ ਜੰਜਾਲ ਵਿੱਚੋਂ ਕਿਵੇਂ ਬਾਹਰ ਆਵਾਂ।
ਤ੍ਰਿਸ਼ਨਾ ਬੂਝੈ ਮਨ ਤ੍ਰਿਪਤਾਵੋ। ਹੇ ਸੰਤ ਜਨੋ, ਮੇਰੇ ਤੇ ਮਿਹਰ ਕਰੋ, ਮੇਰੀ ਤ੍ਰਿਸ਼ਨਾ ਬੁਝਾ ਦਿਓ ਤੇ ਮੈਂ ਤ੍ਰਿਪਤ ਹੋ ਜਾਵਾਂ, ਸੰਤੋਖੀ ਬਣ ਜਾਵਾਂ, ਇਹ ਮੇਰੇ ਤੇ ਕਿਰਪਾ ਕਰੋ। ਉਹ ਜਿਹੜਾ ਇਹ ਬਿਰਤੀ ਵਾਲਾ ਸਿੱਖ ਹੈ, ਜਿਹੜਾ ਕਹਿੰਦਾ ਮੈਂ ਕੁਝ ਨਹੀਂ ਕਰ ਰਿਹਾ, ਮੇਰੇ ਕੋਲ ਕੁਛ ਨਹੀਂ ਹੋ ਰਿਹਾ, ਮੈਂ ਕੁਛ ਵੀ ਨਹੀਂ ਕਰ ਸਕਦਾ, ਜੋ ਕਰ ਸਕਦੇ ਹਨ ਮੇਰੇ ਪਿਆਰੇ ਸਤਿਗੁਰ ਕਰ ਸਕਦੇ ਹਨ, ਉਹਦੇ ਹਿਰਦੇ ਵਿੱਚੋਂ ਮਾਇਆ ਦਾ ਪ੍ਰਭਾਵ ਹੌਲੀ ਹੌਲੀ ਨਿਕਲਣਾ ਸ਼ੁਰੂ ਹੋ ਜਾਂਦਾ, ਕਿਉਂਕਿ ਉਹ ਆਪਣੇ ਗੁਰੂ ਨੂੰ ਅਰਪਣ ਹੋ ਜਾਂਦਾ। ਅਸੀਂ ਸਾਰੇ ਖਾਲਸਾ ਜੀ ਆਪਣੇ ਆਪ ਨੂੰ ਵੱਡਿਆਂ ਕਰਕੇ ਆਖਦੇ ਹਾਂ ਵੀ ਮੈਂ ਜੋ ਕੰਮ ਕਰਦਾ, ਮੈਂ ਇੰਨਾ ਪੈਸਾ ਕਮਾਇਆ, ਮੈਂ ਐਡੀ ਕੋਠੀ ਪਾਤੀ, ਮੇਰੇ ਘਰੇ ਆਹ ਵਾ, ਮੇਰੇ ਘਰੇ ਉਹ ਵਾ। ਇਹ ਸਭ ਜਿਹੜੀ ਹੈ ਮਾਇਆ ਹੈ, ਤੇ ਜਿਹਦੇ ਉੱਤੇ ਮਾਇਆ ਪਈ ਹੋਈ ਹੈ ਉਹਨੂੰ ਖਾਲਸਾ ਜੀ ਕਦੇ ਵੀ ਵਾਹਿਗੁਰੂ ਜੀ ਦੇ ਚਰਨਾਂ ਦਾ ਸੁੱਖ ਨਹੀਂ ਪ੍ਰਾਪਤ ਹੁੰਦਾ। ਮਹਿਰ ਮਲੂਕ ਹੋਏ ਦੇਖਿਆ ਖਾਨ, ਤਾਤੇ ਨਾਹੀ ਮਨ ਤ੍ਰਿਪਤਾਨ। ਕਹਿੰਦੇ ਬਹੁਤ ਲੋਕਾਂ ਨੇ, ਕਈ ਚੌਧਰੀ ਬਣ ਗਏ, ਕਈ ਸੁਲਤਾਨ ਖਾਨ ਬਣ ਗਏ, ਬਾਦਸ਼ਾਹ ਬਣ ਗਏ, ਪਰ ਕਹਿੰਦੇ ਸਾਰਿਆਂ ਨੇ ਸਭ ਕੁਝ ਵੇਖ ਲਿਆ, ਪਰ ਮਨ ਨੂੰ ਕੋਈ ਤ੍ਰਿਪਤੀ ਨਹੀਂ, ਮਨ ਨੂੰ ਕੋਈ ਸੁੱਖ ਨਹੀਂ। ਅਸ ਪਵਨ ਹਸਤ ਅਸਵਾਰੀ, ਕਹਿੰਦੇ ਹਾਥੀਆਂ ਤੇ ਚੜ੍ਹ ਕੇ ਵੇਖ ਲਿਆ, ਹਵਾ ਨਾਲੋਂ ਤੇਜ਼ ਦੌੜਨ ਵਾਲੇ ਘੋੜਿਆਂ ਦੀ ਸਵਾਰੀ ਕਰਕੇ ਵੇਖ ਲਈ। ਚੋਆ ਚੰਦਨ ਸੇਜ ਸੁੰਦਰ ਨਾਰੀ, ਅਤਰ ਲਾ ਕੇ ਵੇਖ ਲਏ, ਚੰਦਨ ਲਾ ਕੇ ਵੇਖ ਲਏ, ਸੁੰਦਰ ਇਸਤਰੀਆਂ ਦੀ ਸੇਜ ਭੋਗ ਲਈ। ਨਟ ਨਾਟਕ ਆਖਾਰੇ ਗਾਇਆ, ਕਹਿੰਦੇ ਮੈਂ ਰੰਗ ਭੂਮੀ ਵਿੱਚ ਨਟਾਂ ਦੇ ਨਾਟਕ ਵੇਖ ਲਏ, ਕਈ ਗੀਤ ਗਾਏ, ਕਈ ਗੀਤ ਸੁਣ ਲਏ, ਤਾਂ ਮਨ ਮਹਿ ਸੰਤੋਖ ਨ ਪਾਇਆ। ਤਾਂ ਵੀ ਇੰਨਾ ਕੁਝ ਕਰਨ ਦੇ ਨਾਲ ਮਨ ਨੂੰ ਕੋਈ ਸ਼ਾਂਤੀ ਪ੍ਰਾਪਤ ਨਹੀਂ ਹੋਈ। ਤਖਤ ਸਭਾ ਮੰਡਲ ਦੋਲੀਚੇ, ਕਹਿੰਦੇ ਰਾਜ ਸਭਾ ਦੀਆਂ ਸਜਾਵਟਾਂ ਵੇਖ ਲਈਆਂ, ਤਖਤ ਵੇਖ ਲਏ, ਤਖਤ ਤੇ ਬੈਠ ਕੇ ਵੇਖ ਲਿਆ, ਦਲੀਚਿਆਂ ਤੇ ਬੈਠ ਕੇ ਵੇਖ ਲਿਆ। ਸਗਲ ਮੇਵੇ ਸੁੰਦਰ ਬਾਗੀਚੇ, ਕਈ ਪ੍ਰਕਾਰ ਦੇ ਫੁੱਲ ਵੇਖ ਲਏ, ਕਈ ਪ੍ਰਕਾਰ ਦੇ ਬਗੀਚੇ ਵੇਖ ਲਏ, ਕਈ ਪ੍ਰਕਾਰ ਦੀਆਂ ਫੁਲਵਾੜੀਆਂ ਵੇਖ ਲਈਆਂ। ਆਖਾੜ ਬਿਰਤ ਰਾਜਨ ਕੀ ਲੀਲਾ, ਸ਼ਿਕਾਰ ਖੇਡ ਕੇ ਵੇਖ ਲਿਆ, ਰਾਜਿਆਂ ਦੀਆਂ ਖੇਡਾਂ ਖੇਡ ਕੇ ਵੇਖ ਲਈਆਂ, ਰਾਜਾ ਬਣ ਕੇ ਕਈ ਪ੍ਰਕਾਰ ਦੀਆਂ ਲੀਲਾ ਹੁੰਦੀਆਂ ਵੇਖ ਲਈਆਂ। ਮਹਾਰਾਜ ਕਹਿੰਦੇ ਮਨ ਨਾ ਸੁਹੇਲਾ ਪਰਪੰਚ ਹੀਲਾ, ਪਰ ਮਨ ਸੁਖੀ ਨਹੀਂ ਹੋਇਆ, ਮਨ ਸੌਖਾ ਨਹੀਂ ਹੋਇਆ। ਇਹ ਸਾਰੇ ਦੇ ਸਾਰੇ ਕੰਮ ਜਿਹੜੇ ਹਨ ਮਾਇਆ ਦੇ ਛਲ ਵਾਲੇ ਸਨ, ਇਹਦੇ ਵਿੱਚ ਮਨ ਜਿਹੜਾ ਸੁਖੀ ਨਹੀਂ ਹੋਇਆ, ਮਨ ਨੂੰ ਸੁੱਖ ਪ੍ਰਾਪਤ ਨਹੀਂ ਹੋਇਆ। ਖਾਲਸਾ ਜੀ ਵੇਖੋ, ਇਹ ਤੋਂ ਵੱਡਾ ਸੁੱਖ ਹੋਰ ਸੰਸਾਰ ਦਾ ਬੰਦਾ ਕੀ ਭਾਲਦਾ। ਮਹਾਰਾਜ ਦੀ ਬਾਣੀ ਕਹਿੰਦੀ ਹੈ ਰਾਜੇ ਬਣ ਕੇ ਵੇਖ ਲਓ, ਭਾਵੇਂ ਬਾਦਸ਼ਾਹ ਬਣ ਕੇ ਵੇਖ ਲਓ, ਰਾਜ ਦਰਬਾਰ ਦੀਆਂ ਖੇਡਾਂ ਵੇਖ ਲਓ, ਸਾਰੇ ਸੁੱਖ ਵੇਖ ਲਓ, ਪਰ ਫਿਰ ਵੀ ਤੁਹਾਡੇ ਮਨ ਨੇ ਸੁਖੀ ਨਹੀਂ ਜੇ ਹੋਣਾ। ਸੁਖੀ ਕਿੱਦਾਂ ਹੋਣਾ ਹੈ? ਕਰ ਕਿਰਪਾ ਸੰਤਨ ਸੱਚ ਕਹਿਆ, ਕਿਰਪਾ ਕੀਤੀ ਹੈ ਸੰਤਾਂ ਨੇ, ਮਿਹਰ ਕੀਤੀ ਹੈ ਤੇ ਸੱਚ ਦੱਸਿਆ ਹੈ। ਕੀ ਦੱਸਿਆ ਹੈ? ਸਰਬ ਸੂਖ ਇਹੋ ਆਨੰਦ ਲਹਿਆ। ਇਹ ਸਾਰੇ ਸੁੱਖਾਂ ਦਾ ਜੋ ਮੂਲ ਹੈ ਆਤਮਿਕ ਆਨੰਦ, ਆਨੰਦ ਕਹਿੰਦੇ ਤਾਂ ਮਿਲਦਾ ਹੈ। ਕੀ ਕਰਕੇ ਮਿਲਦਾ ਹੈ? ਜਿਹੜੇ ਆਪਾਂ ਇੰਨੇ ਕੰਮ ਗਿਣਾਏ ਹਨ ਇਹਦੇ ਵਿੱਚ ਸੁੱਖ ਨਹੀਂ ਮਿਲਦਾ। ਸੁੱਖ ਕਿਵੇਂ ਮਿਲਦਾ? ਸਤਿਗੁਰੂ ਜੀ ਮਿਹਰ ਕਰ ਰਹੇ, ਕਹਿੰਦੇ ਸਾਧ ਸੰਗ ਹਰ ਕੀਰਤਨ ਗਾਈਐ, ਕਹੋ ਨਾਨਕ ਵਡਭਾਗੀ ਪਾਈਐ। ਜਿਹੜਾ ਸਾਧ ਸੰਗਤ ਵਿੱਚ ਆ ਕੇ ਵਾਹਿਗੁਰੂ ਜੀ ਦੀ ਸਿਫਤ ਸਲਾਹ ਦੇ ਗੀਤ ਗਾਉਂਦਾ ਹੈ, ਜਿਹਦੇ ਵੱਡੇ ਭਾਗ ਹਨ ਜਿਹਨੂੰ ਇਹ ਸਿਫਤ ਸਲਾਹ ਪ੍ਰਾਪਤ ਹੋ ਜਾਂਦੀ ਹੈ। ਮਹਾਰਾਜ ਕਹਿੰਦੇ ਜਾ ਕੈ ਹਰ ਧਨ ਸੋਈ ਸੁਹੇਲਾ। ਜਿਸ ਮਨੁੱਖ ਦੇ ਹਿਰਦੇ ਵਿੱਚ ਵਾਹਿਗੁਰੂ ਜੀ ਦੀ ਸਿਫਤ ਸਲਾਹ ਹੈ ਉਹ ਮਨੁੱਖ ਸੁਖੀ ਹੈ। ਉਹ ਤੋਂ ਜ਼ਿਆਦਾ ਸੌਖਾ ਮਨੁੱਖ ਸਾਰੀ ਸ੍ਰਿਸ਼ਟੀ ਵਿੱਚ ਨਹੀਂ। ਪ੍ਰਭ ਕਿਰਪਾ ਤੇ ਸਾਧ ਸੰਗ ਮੇਲਾ। ਜਦੋਂ ਗੁਰੂ ਖੁਸ਼ ਹੋ ਜਾਂਦਾ, ਪਰਮੇਸ਼ਰ ਖੁਸ਼ ਹੋ ਜਾਂਦਾ, ਫਿਰ ਚੰਗੇ ਨਸੀਬ ਮੱਥੇ 'ਤੇ ਲਿਖ ਦਿੰਦਾ ਤੇ ਸਾਧ ਸੰਗਤ ਦੀ ਪ੍ਰਾਪਤੀ ਹੋ ਜਾਂਦੀ ਹੈ। ਉਸ ਵੇਲੇ ਨਾਮ ਧਨ ਪ੍ਰਾਪਤ ਹੋ ਜਾਂਦਾ ਤੇ ਖਾਲਸਾ ਜੀ ਸਾਰੇ ਝੋਰੇ ਖਤਮ ਹੋ ਜਾਂਦੇ ਤੇ ਸੁੱਖ ਵਰਤ ਜਾਂਦਾ। ਇਹ ਨਾਮ ਤੋਂ ਬਿਨਾਂ, ਇਹ ਗੁਰੂ ਕੀ ਸੰਗਤ ਵਿੱਚ ਜਾਣ ਤੋਂ ਬਿਨਾਂ, ਇੰਨਾ ਕੁਝ ਭੋਗਣ ਤੋਂ ਫਿਰ ਵੀ ਸੁੱਖ ਨਹੀਂ ਪ੍ਰਾਪਤ ਹੁੰਦਾ। ਸੁੱਖ ਗੁਰੂ ਕੀ ਸੰਗਤ ਵਿੱਚ ਹੈ। ਖਾਲਸਾ ਜੀ ਆਪਣੀ ਜ਼ਿੰਦਗੀ ਵਿੱਚੋਂ, ਬੇਸ਼ੱਕ ਜ਼ਿੰਦਗੀ ਬਿਜ਼ੀ ਹੈ, ਕਈ ਦੁੱਖਾਂ ਝੋਰਿਆਂ ਵਿੱਚੋਂ ਲੰਘ ਰਹੀ ਹੈ, ਕੰਮਾਂ ਕਾਜਾਂ ਵਿੱਚ ਆਪਾਂ ਫਸਾਈ ਹੋਈ ਹੈ ਜ਼ਿੰਦਗੀ, ਉਹਦੇ ਵਿੱਚੋਂ ਥੋੜ੍ਹਾ ਜਿਹਾ ਸਮਾਂ ਕੱਢ ਕੇ ਸਤਿਗੁਰਾਂ ਦੀ ਸ਼ਰਨ ਜਾਇਆ ਕਰੀਏ, ਗੁਰੂ ਕੀ ਸੰਗਤ ਵਿੱਚ ਜਾਇਆ ਕਰੀਏ। ਗੁਰੂ ਕੀ ਸੰਗਤ ਵਿੱਚ ਬੈਠਣ ਨਾਲ, ਬਾਣੀ ਸੁਣਨ ਦੇ ਨਾਲ ਦੁੱਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਬਾਣੀ, ਜਦੋਂ ਬਾਣੀ ਕੰਨਾਂ ਰਾਹੀਂ ਅੰਦਰ ਜਾਵੇਗੀ ਤੇ ਦੁੱਖ ਰੋਗ ਝੋਰੇ ਸੰਤਾਪ ਚਿੰਤਾ ਸਭ ਕੁਝ ਦੂਰ ਲੈ ਜਾਏਗੀ, ਸੁੱਖ ਤੁਹਾਨੂੰ ਦੇ ਜਾਵੇਗੀ। ਸੋ ਇਹ ਸਤਿਗੁਰਾਂ ਦੀ ਬਾਣੀ ਦੀ ਬਰਕਤ ਹੈ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ। ਇਹ ਹੱਡ ਬੀਤੀ ਇੱਕ ਵੀਰ ਨੇ ਸੁਣਾਉਣਾ ਕੀਤੀ ਹੈ ਖਾਲਸਾ ਜੀ, ਜਿਹਦੇ ਉੱਤੇ ਬੜੀ ਕਿਰਪਾ ਹੈ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌਧ ਸਿੰਘ ਸਾਹਿਬ ਦੀ। ਧੰਨ ਗੁਰੂ ਰਾਮਦਾਸ ਮਹਾਰਾਜ ਨੇ ਜਿਹਨੂੰ ਆਪਣੇ ਜਿਨ੍ਹਾਂ ਨੂੰ ਆਪਣੇ ਚਰਨਾਂ ਨਾਲ ਆਪ ਜੋੜਿਆ ਹੋਇਆ। ਇਹ ਵੀਰ ਦੱਸਦਾ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਘਰ ਵਿੱਚ ਸੁੱਖ ਵੀ ਨੇ ਤੇ ਘਰ ਵਿੱਚ ਸਾਰੀਆਂ ਚੀਜ਼ਾਂ ਨੇ। ਮਹਾਰਾਜ ਦੀ ਕਿਰਪਾ ਸਦਕਾ ਖੇਤੀਬਾੜੀ ਕਰਦੇ ਹਾਂ ਤੇ ਸੁੱਖ ਹੈ। ਸਤਿਗੁਰੂ ਜੀ ਮਹਾਰਾਜ ਨੇ ਕਦੇ ਘਾਟਾ ਨਹੀਂ ਪੈਣ ਦਿੱਤਾ, ਕਿਉਂਕਿ ਜਦੋਂ ਵੀ ਫਸਲ ਆਉਂਦੀ ਹੈ ਉਹਦਾ ਦਸਵੰਧ ਸਤਿਗੁਰਾਂ ਦੇ ਚਰਨਾਂ ਵਿੱਚ ਭੇਜਦੇ ਹਾਂ ਤੇ ਜਦੋਂ ਵੀ ਮਾਇਆ ਆਉਂਦੀ ਹੈ ਉਹਦਾ ਦਸਵੰਧ ਵੀ ਭੇਜਦੇ ਹਾਂ, ਕਿਉਂਕਿ ਦਸਵੰਧ ਦੀ ਖਾਲਸਾ ਜੀ ਇੱਕ ਖੇਡ ਹੈ। ਬੇਸ਼ੱਕ ਲੋਕ ਇਹ ਹੋਰ ਪਾਸੇ ਸੋਚਣ ਵਾਲੇ ਨੇ, ਪਰ ਮਹਾਰਾਜ ਕਲਗੀਧਰ ਸਵਾਮੀ ਜੀ ਨੇ ਇਹ ਬਚਨ ਵੀ ਕੀਤੇ ਹਨ ਵੀ ਜੇ ਕੋਈ ਦਸਵੰਧ ਦਿੰਦਾ ਹੈ ਤੇ ਖਾਲਸਾ ਜੀ ਉਹਦੇ ਘਰ ਫਿਰ ਘਾਟਾ ਨਹੀਂ ਪੈਂਦਾ। ਇਹ ਬੜੀ ਵੱਡੀ ਮਹਾਰਾਜ ਨੇ ਖੇਡ ਦੱਸਣਾ ਕੀਤੀ ਹੈ। ਤੇ ਪਰ ਅਸੀਂ ਕੀ ਕਰਦੇ ਹਾਂ, ਜਿਵੇਂ ਹੁਣ ਖਾਲਸਾ ਜੀ ਕਈ ਵਾਰ ਮੇਰੀਆਂ ਕਈ ਭੈਣਾਂ ਨਾਲ ਮੇਰੀ ਗੱਲ ਹੁੰਦੀ ਹੈ ਤੇ ਉਹ ਦੱਸਦੀਆਂ ਵੀ ਸਾਡੇ ਇੱਥੇ ਮਾਤਾ ਕਿਸੇ ਨੂੰ ਆਉਂਦੀ ਸੀ, ਉਹਨੇ ਮੰਦਰ ਬਣਾਉਣਾ ਸੀ, ਅਸੀਂ ਉੱਥੇ ਮਾਇਆ ਭੇਜਤੀ। ਕੋਈ ਕਹਿੰਦਾ ਜੀ ਸਾਡੇ ਪੀਰ ਦੀ ਜਗ੍ਹਾ ਬਣਦੀ ਸੀ, ਉੱਥੇ ਉਹਨਾਂ ਨੇ ਮਾਇਆ ਮੰਗੀ, ਮੈਂ ਆਪਣਾ ਦਸਵੰਧ ਉੱਥੇ ਭੇਜਤਾ। ਦਸਵੰਧ ਖਾਲਸਾ ਜੀ ਜਿਹੜਾ ਤੇ ਹੈ ਸਿੱਖ, ਉਹਦਾ ਦਸਵੰਧ ਗੁਰੂ ਨਾਨਕ ਸਾਹਿਬ ਦੇ ਘਰ ਜਾਣਾ ਚਾਹੀਦਾ ਹੈ ਜਾਂ ਕਿਸੇ ਗਰੀਬ ਗੁਰਬੇ ਦੀ ਮਦਦ ਵਾਸਤੇ ਜਾਣਾ ਚਾਹੀਦਾ ਹੈ, ਕਿਉਂਕਿ ਮਹਾਰਾਜ ਦੇ ਬੋਲ ਹਨ ਕਿ ਕਿਸੇ ਗਰੀਬ ਨੂੰ ਬਸਤਰ ਦੇ ਦੇਣਾ, ਕਿਸੇ ਗਰੀਬ ਦੇ ਬੱਚੇ ਨੂੰ ਪੜ੍ਹਾ ਦੇਣਾ, ਕਿਸੇ ਗਰੀਬ ਦੇ ਕਾਰਜ ਨੂੰ ਸਵਾਰ ਦੇਣਾ, ਇਹੋ ਜਿਹੀ ਜਗ੍ਹਾ ਲੱਗਾ ਹੋਇਆ ਦਸਵੰਧ ਸਾਡੇ ਤੱਕ ਪਹੁੰਚੇਗਾ। ਅਤੇ ਜਿਹੜਾ ਖਾਲਸਾ ਜੀ ਪਖੰਡ ਦਾ ਰਾਹ ਕਿ ਕਿਸੇ 'ਚ ਮਾਤਾ ਆਉਂਦੀ ਹੈ, ਮਾਤਾ ਕੋਈ ਏਡੀ ਵਿਹਲੀ ਹੈ ਜਿਹਦੇ ਵਿੱਚ ਆ ਜਾਂਦੀ ਹੈ। ਇਹ ਖਾਲਸਾ ਜੀ ਸਾਰੇ ਦੇ ਸਾਰੇ ਪਖੰਡ ਨੇ। ਮਾਤਾਵਾਂ ਜਿੰਨੀਆਂ ਹਨ, ਨੌ ਲੱਖ ਦੇਵੀ ਹੈ, ਸਾਰੀ ਦੀ ਸਾਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਦਾਸੀ ਹੈ, ਸਿੱਧ ਹੋ ਜਾਂਦਾ ਹੈ। ਜਿਸ ਵੇਲੇ ਭਾਈ ਭਗੀਰਥ ਨੂੰ ਇਹ ਨਜ਼ਰ ਆਈ ਸੀ ਮਾਤਾ ਕਾਲੀ, ਇਹਨੇ ਫਿਰ ਖਾਲਸਾ ਜੀ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਭੇਜਿਆ ਸੀ ਮਹਾਰਾਜ। ਅਤੇ ਮਹਾਰਾਜ ਦੀ ਏਡੀ ਵੱਡੀ ਮਹਿਮਾ ਹੈ। ਜਿਸ ਵੇਲੇ ਸਤਿਗੁਰੂ ਕਲਕੱਤੇ ਵਿੱਚ ਗਏ, ਜਿਹੜਾ ਕਾਲੀ ਮਾਤਾ ਦਾ ਬੜਾ ਵੱਡਾ ਮੰਦਰ ਹੈ, ਅੱਜ ਵੀ ਹੈ। ਜਦੋਂ ਮਹਾਰਾਜ ਜੀ ਭਾਈ ਬਾਲੇ ਮਰਦਾਨੇ ਸਮੇਤ ਗਏ ਸਨ, ਉੱਥੋਂ ਦੇ ਰਾਜੇ ਨੇ ਖਾਲਸਾ ਜੀ ਭਾਈ ਬਾਲਾ ਜੀ ਨੂੰ ਬੰਨ੍ਹ ਲਿਆ ਸੀ ਅਤੇ ਬਲੀ ਦੇਣ ਲੱਗਾ ਸੀ ਮਾਤਾ ਦੀ, ਕਿ ਆਹ ਬੰਦੇ ਜਿਹੜੇ ਓਪਰੇ ਦੇਸ਼ ਚੋਂ ਆਏ ਨੇ, ਅਤੇ ਖਾਲਸਾ ਜੀ ਇਹਨਾਂ ਨੇ ਭਾਈ ਬਾਲਾ ਸਾਹਿਬ ਜੀ ਨੂੰ ਬੰਨ੍ਹ ਲਿਆ। ਅਤੇ ਜਿਸ ਵੇਲੇ ਸ਼ਸਤਰ ਮਾਰਨ ਲੱਗਾ ਨਾ, ਕਿਰਪਾਨ ਮਾਰ ਕੇ ਸਿਰ ਲਾਹੁਣ ਲੱਗਾ, ਬਲੀ ਦੇਣ ਲੱਗਾ, ਅਤੇ ਜਿਹੜੀ ਮਾਤਾ ਦੀ ਬਹੁਤ ਵੱਡੀ ਮੂਰਤੀ ਆ ਉੱਥੇ, ਬਹੁਤ ਵੱਡੀ ਬਣੀ ਹੋਈ, ਹੁਣ ਦਾ ਤਾਂ ਮੈਨੂੰ ਪਤਾ ਨਹੀਂ, ਮੈਂ ਦਰਸ਼ਨ ਨਹੀਂ ਕੀਤੇ ਉਹ ਮੰਦਰ ਦੇ, ਪਰ ਖਾਲਸਾ ਜੀ ਭਾਈ ਸਾਹਿਬ ਭਾਈ ਸੰਤੋਖ ਸਿੰਘ ਸਾਹਿਬ ਲਿਖਦੇ ਆ ਕਿ ਬਹੁਤ ਵੱਡੀ ਮੂਰਤੀ। ਕਹਿੰਦੇ ਜਿਸ ਵੇਲੇ ਉਹ ਰਾਜਾ ਉੱਥੋਂ ਦਾ ਭਾਈ ਬਾਲੇ 'ਤੇ ਸ਼ਸਤਰ ਚਲਾਉਣ ਲੱਗਾ ਨਾ, ਅਤੇ ਉਹ ਮਾਈ ਜਿਹੜੀ ਸੀ ਖਾਲਸਾ ਜੀ ਉਹ ਪ੍ਰਗਟ ਹੋ ਗਈ। ਅਤੇ ਪ੍ਰਗਟ ਹੋ ਕੇ ਉਹਨੇ ਉਹੀ ਜਿਹੜਾ ਸ਼ਸਤਰ ਜਦੋਂ ਉਹ ਚਲਾਉਣ ਲੱਗਾ, ਘੁੰਮ ਕੇ ਰਾਜੇ ਦੇ ਵੱਜ ਗਿਆ, ਰਾਜੇ ਦਾ ਸਿਰ ਲਹਿ ਗਿਆ। ਅਤੇ ਉਦੋਂ ਫਿਰ ਉੱਥੋਂ ਦੇ ਲੋਕਾਂ ਨੇ ਵੀ ਹਾਹਾਕਾਰ ਮੱਚ ਗਈ, ਲੋਕ ਭੱਜ ਗਏ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਉੱਥੇ ਖੜ੍ਹੇ ਸਨ। ਸਤਿਗੁਰੂ ਜੀਆਂ ਨੇ ਕਿਹਾ, ਦੇਵੀ ਇਹ ਤਾਂ ਤੇਰਾ ਸੇਵਕ ਸੀ, ਤੂੰ ਇਹਦਾ ਹੀ ਕਿਉਂ ਸਿਰ ਲਾਹ ਦਿੱਤਾ? ਅਤੇ ਉਹਨੇ ਆਖਣਾ ਕੀਤਾ ਸੀ, ਜਿਹੜਾ ਮੇਰੇ ਸਤਿਗੁਰਾਂ ਦੇ ਉੱਤੇ, ਮੇਰੇ ਸਤਿਗੁਰਾਂ ਦੇ ਪਿਆਰਿਆਂ ਉੱਤੇ ਇਹ ਕੋਈ ਮਾੜੀ ਕੰਮ ਮਾੜਾ ਕੰਮ ਕਰਨਾ ਚਾਹਵੇ ਜਾਂ ਵਾਰ ਕਰਨਾ ਚਾਹਵੇ, ਮੈਂ ਉਹਨੂੰ ਬਖਸ਼ਦੀ ਨਹੀਂ। ਸੋ ਇਹ ਲੋਕ ਖਾਲਸਾ ਜੀ ਸੰਸਾਰ ਦੇ ਕਰਮਕਾਂਡੀ ਹਨ, ਇਹਨਾਂ ਨੂੰ ਨਹੀਂ ਪਤਾ ਰੱਬ ਕੀ ਹੈ, ਗੁਰੂ ਨਾਨਕ ਸਾਹਿਬ ਕੌਣ ਨੇ। ਸੋ ਸਾਰੀਆਂ ਸ਼ਕਤੀਆਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਝੁਕਦੀਆਂ ਹਨ। ਸੱਚੇ ਪਾਤਸ਼ਾਹ ਮਹਾਰਾਜ ਨੇ ਕਿਰਪਾ ਬੜੀ ਕੀਤੀ ਹੈ ਖਾਲਸੇ ਪੰਥ 'ਤੇ। ਇਹ ਜਿਹੜਾ ਗੁਰਮੁਖ ਹੈ ਇਹਦੇ ਉੱਤੇ ਬੜੀ ਕਿਰਪਾ ਖਾਲਸਾ ਜੀ, ਬਾਣੀ ਪੜ੍ਹਨ ਵਾਲਾ, ਨਾਮ ਜਪਣ ਵਾਲਾ, ਬੜੀ ਸਤਿਗੁਰਾਂ ਦੀ ਕਿਰਪਾ। ਅਤੇ ਇਹ ਵੀਰ ਦੱਸਦਾ ਕਿ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਦੂਜੇ ਚੌਥੇ ਦਿਨ ਜਾਣਾ ਹੀ ਜਾਣਾ, ਸੇਵਾ ਕਰਨੀ, ਜਾਂ ਗੁਰੂ ਰਾਮਦਾਸ ਮਹਾਰਾਜ ਦੇ ਘਰ ਦੋ ਚਾਰ ਘੰਟੇ।
ਸੇਵਾ ਕਰਕੇ ਆਉਣੀ, ਕਿਉਂਕਿ ਖੇਤੀ ਜਿਹੜੀ ਹੈ ਉਹ ਤਾਂ ਛਮਾਹੀ ਖਾਲਸਾ ਜੀ ਆਉਂਦੀ ਆ ਫਸਲ, ਅਤੇ ਕੰਮ ਕਾਜ ਕਰਕੇ ਬੰਦੇ ਰੱਖੇ ਹੋਏ, ਜਦੋਂ ਵਿਹਲੇ ਹੋਣਾ ਸੇਵਾ 'ਤੇ ਚੱਲ ਜਾਣਾ। ਇਵੇਂ ਮਹਾਰਾਜ ਦੀ ਕਿਰਪਾ ਸਦਕਾ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌਧ ਸਿੰਘ ਸਾਹਿਬ ਨਾਲ ਬੜਾ ਕਹਿੰਦਾ ਮੇਰਾ ਪ੍ਰੇਮ, ਬਹੁਤ ਕੁਛ ਮੈਨੂੰ ਦਿੱਤਾ। ਕਈ ਵਾਰ ਮੈਂ ਫੁਰਨਾ ਕਰਨਾ, ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਕਰਨੀ, ਬਾਬਾ ਨੌਧ ਸਿੰਘ ਸਾਹਿਬ ਅੱਗੇ ਅਰਦਾਸ ਕਰਨੀ। ਜਦੋਂ ਅਰਦਾਸ ਕਰਨੀ ਨਿਸ਼ਕਾਮ ਹੋ ਕੇ ਕਹਿਣਾ ਵੀ ਮਹਾਰਾਜ ਜੇ ਇਹ ਚੀਜ਼ ਮੇਰੇ ਕਰਮਾਂ 'ਚ ਹੋਊਗੀ, ਜੇ ਤੁਸੀਂ ਚਾਹੋ ਤੇ ਤੁਸੀਂ ਦੇ ਸਕਦੇ ਹੋ, ਹੋਰ ਕਿਹਨੇ ਮਹਾਰਾਜ ਦੇਣੀ, ਵੈਸੇ ਮੇਰੀ ਮਨ ਦੀ ਕੋਈ ਇੱਛਾ ਨਹੀਂ ਗੀ ਵੀ ਮੈਨੂੰ ਮਿਲੇ ਹੀ ਮਿਲੇ। ਕਹਿੰਦੇ ਜਦੋਂ ਉੱਦਾਂ ਅਰਦਾਸ ਕਰ ਦੇਣੀ ਅਤੇ ਇੱਕ ਦੋ ਦਿਨਾਂ ਦੇ ਵਿੱਚ ਹੀ ਉਹ ਜਿਹੜੀ ਚੀਜ਼ ਮੇਰੇ ਕੋਲ ਆ ਜਾਂਦੀ ਸੀ, ਏਡੀ ਕਿਰਪਾ ਸੀ। ਅਤੇ ਇੱਕ ਦਿਨ ਮਹਾਰਾਜ ਦੀ ਕੋਈ ਕਲਾ ਵਰਤੀ, ਵੀਰ ਜਿਹੜੀ ਮੇਨ ਗੱਲ ਸੁਣਾਉਂਦਾ ਆਪਣੇ ਚੈਨਲ ਤੋਂ ਹੱਡ ਬੀਤੀਆਂ ਸੁਣਦਾ, ਅਤੇ ਉਹਨੇ ਤਾਂ ਕਰਕੇ ਬੋਲ ਕੇ ਭੇਜੀ ਕਿ ਮੇਰੇ ਨਾਲ ਇੱਦਾਂ ਹੋਇਆ। ਇਹ ਕੇਸਾਧਾਰੀ ਸਿੱਖ ਆ, ਮਹਾਰਾਜ ਦੀ ਬਾਣੀ ਪੜ੍ਹਨ ਵਾਲਾ, ਅਤੇ ਇਹ ਖਾਲਸਾ ਜੀ ਕਿਤੇ ਨਾ ਗਿਆ ਹੋਇਆ ਸੀਗਾ। ਆ ਜਿਹੜੇ ਰੋਹ ਲਾਉਂਦੇ ਆ, ਗਰਮੀਆਂ ਦੀ ਗੱਲ ਆ, ਐਸੇ ਸਾਲ ਗਰਮੀਆਂ ਦੀ, ਜਿਹੜੇ ਰੋਹ ਲਾਉਂਦੇ ਆ ਉਹ ਉਹਨਾਂ ਦੇ ਇੰਜਣ ਲੱਗਾ ਹੁੰਦਾ ਨਾ। ਇੱਕ ਬਜ਼ੁਰਗ ਸੀ ਅਤੇ ਉਹਦੇ ਕੋਲ ਵਿਚਾਰੇ ਕੋਲ ਸਟਾਰਟ ਨਾ ਹੋਵੇ, ਅਤੇ ਇਹ ਮੋਟਰਸਾਈਕਲ 'ਤੇ ਦੋ ਜਾਣੇ ਆਉਂਦੇ ਸੀਗੇ। ਕਹਿੰਦਾ ਵੀ ਅਸੀਂ ਦੋਵੇਂ ਜਾਣੇ ਮਹਾਰਾਜ ਦੀਆਂ ਗੱਲਾਂ ਕਰਦੇ ਆਈਏ, ਅਤੇ ਕਹਿੰਦੇ ਅਸੀਂ ਮੈਂ ਇਹਦਾ ਧਿਆਨ ਪਿਆ ਬਜ਼ੁਰਗ ਵੱਲ ਅਤੇ ਮੈਂ ਰੁਕ ਗਿਆ। ਮੈਂ ਪੁੱਛਿਆ ਬਜ਼ੁਰਗਾਂ ਨੂੰ ਵੀ ਕੀ ਗੱਲ, ਕਹਿੰਦੇ ਸਟਾਰਟ ਨਹੀਂ ਹੁੰਦਾ, ਵੀ ਮੈਂ ਤਾਂ ਹੁਣ ਬੁੱਢਾ ਹੋ ਗਿਆ। ਕਹਿੰਦੇ ਅਸੀਂ ਮੈਂ ਨਾ ਉਹ ਸਟਾਰਟ ਕਰਨ ਲੱਗ ਪਿਆ, ਉਹ ਉਹਨਾਂ ਇੰਜਣ ਜਿਹੜਾ ਉਹਨੂੰ ਹੱਥੀਂ ਪਾ ਕੇ ਜਦੋਂ ਸਟਾਰਟ ਕਰਨ ਲੱਗ ਪਿਆ ਨਾ, ਅਤੇ ਕਹਿੰਦੇ ਵਾਹਿਗੁਰੂ ਜਾਣੇ ਵੀ ਜਦੋਂ ਮੈਂ ਜੇ ਉਹਨੂੰ ਹੱਥੀਂ ਪਾਈ ਆ ਨਾ, ਉਸੇ ਵੇਲੇ ਮੇਰਾ ਧਿਆਨ ਜਿਹੜਾ ਬਾਬਾ ਦੀਪ ਸਿੰਘ ਸਾਹਿਬ ਵਿੱਚ ਚਲ ਗਿਆ। ਜਿੱਦਾਂ ਬਾਬਾ ਜੀ ਦਾ ਜਿਹੜਾ ਸਰੂਪ ਆ ਫੋਟੋ 'ਚ ਆਪਾਂ ਵੇਖਦੇ ਹਾਂ, ਕਹਿੰਦਾ ਉਹ ਸਰੂਪ ਮੇਰੀਆਂ ਅੱਖਾਂ ਅਗਾੜੀ ਆ ਗਿਆ। ਕਹਿੰਦਾ ਵੀ ਮੈਂ ਨਾਲ ਹੱਥੀਂ ਗੇੜਨ ਲੱਗ ਪਿਆ, ਨਾਲੇ ਮੇਰਾ ਧਿਆਨ ਬਾਬਾ ਦੀਪ ਸਿੰਘ ਸਾਹਿਬ, ਅੱਖਾਂ ਸੁਰਤੀ ਇਹ ਬਾਬਾ ਦੀਪ ਸਿੰਘ ਸਾਹਿਬ 'ਚ ਲੱਗ ਗਈ। ਕਹਿੰਦੇ ਜਦੋਂ ਮੈਂ ਉਹ ਗੇੜਿਆ ਅਤੇ ਪਤਾ ਨਹੀਂ ਕਹਿੰਦਾ ਕੀ ਹੋਇਆ ਕਿਵੇਂ ਹੋਇਆ ਵੀ ਮੇਰੇ ਸਿਰ ਦਾ ਪਰਨਾ ਜਿਹੜਾ ਸੀ ਉਹ ਉਹਦੇ ਵਿੱਚ ਆ ਗਿਆ, ਉਹ ਜਿਹੜਾ ਚੱਕਾ ਹੁੰਦਾ ਉਹਦੇ ਵਿੱਚ ਆ ਗਿਆ। ਕਹਿੰਦਾ ਉਹ ਜਦੋਂ ਚੱਕੇ ਨਾਲ ਘੁੰਮਿਆ ਗਿਆ, ਮੇਰੇ ਕੇਸ ਵੀ ਜਿਹੜੇ ਖੁੱਲ੍ਹ ਗਏ। ਜਦੋਂ ਉਹਨੂੰ ਘੁਮਾਇਆ, ਉੱਧਰੋਂ ਇੰਜਣ ਸਟਾਰਟ ਹੋ ਗਿਆ, ਇੱਧਰੋਂ ਵੀਰ ਦਾ ਪਰਨਾ ਅਤੇ ਕਮੀਜ਼ ਜਿਹੜੀ ਸੀ ਉਹ ਪਹਿਲਾਂ ਖਿੱਚੀ ਗਈ, ਫਿਰ ਪਰਨਾ ਖਿੱਚਿਆ ਗਿਆ ਅਤੇ ਸਿਰ ਦੇ ਕੇਸ ਵੀ ਕਹਿੰਦਾ ਵੀ ਪਤਾ ਨਹੀਂ ਲੱਗਾ ਉਹ ਕਿਵੇਂ ਆਏ, ਕੋਈ ਗੱਲ ਬਣਦੀ ਨਹੀਂ ਸੀ ਵੀ ਮੇਰਾ ਪਰਨਾ ਉਹਦੇ ਵਿੱਚ ਆ ਜਾਵੇ। ਕਹਿੰਦਾ ਪਤਾ ਨਹੀਂ ਕਿੱਦਾਂ ਸਿਰ ਦਾ ਪਰਨਾ ਕੇਸ ਵੀ ਵਿੱਚ ਆ ਗਏ। ਕਹਿੰਦਾ ਜਿੰਨਾ ਚਿਰ ਕੇਸ ਨੂੰ ਅਜੇ, ਮਤਲਬ ਮੇਰੇ ਕੇਸ ਬਹੁਤ ਲੰਮੇ ਆ, ਜਿੰਨਾ ਚਿਰ ਕੇਸ ਵਿੱਚ ਆਏ ਓਨੇ ਚਿਰ ਨੂੰ ਇੰਜਣ ਉਹ ਸਟਾਰਟ ਹੋ ਗਿਆ ਸੀ। ਕਹਿੰਦਾ ਜਦੋਂ ਸਟਾਰਟ ਹੋਇਆ ਅਤੇ ਮੇਰੇ ਅਜੇ ਸਿਰ ਦੇ ਵਾਲਾਂ ਨੂੰ ਖਿੱਚ ਨਹੀਂ ਸੀ ਪਈ, ਪਰ ਮੇਰੀ ਸੁਰਤ ਬਾਬਾ ਦੀਪ ਸਿੰਘ ਸਾਹਿਬ ਵਿੱਚ ਸੀ। ਕਹਿੰਦਾ ਜਦੋਂ ਮੇਰੇ ਕੇਸਾਂ ਨੂੰ ਅਜੇ ਖਿੱਚ ਪੈਣ ਲੱਗੀ ਸੀ ਨਾ, ਆਪਣੇ ਵੱਲ ਨੂੰ ਖਿੱਚਣ ਲੱਗਾ ਸੀ ਇੰਜਣ, ਉਸੇ ਵੇਲੇ ਕਹਿੰਦੇ ਆਪੇ ਹੀ ਬੰਦ ਹੋ ਗਿਆ।
ਐਡੀ ਕਿਰਪਾ ਸ਼ਹੀਦਾਂ ਨੇ ਕਹਿੰਦਾ ਵਰਤਾਈ, ਜੇ ਉਹ ਬੰਦ ਨਾ ਹੁੰਦਾ ਤੇ ਮੇਰੇ ਉਹਨੇ ਸਿਰ ਜਿਹੜੇ ਸੀ ਖੋਪੜੀ ਸਣੇ ਭਾਵੇਂ ਲੈ ਜਾਂਦਾ, ਵਾਲ ਜਿਹੜੇ ਸੀਗੇ ਖਾਲਸਾ ਜੀ। ਵੀ ਇਹ ਇਹ ਮਹਾਰਾਜ ਨੇ ਮੇਰੇ ਨਾਲ ਐਡੀ ਵੱਡੀ ਕਲਾ ਕਹਿੰਦਾ ਵਰਤਾਈ ਵੀ ਮੈਨੂੰ ਇਹ ਮਹਿਸੂਸ ਹੋਇਆ ਵੀ ਸ਼ਾਇਦ ਮੇਰੇ 'ਤੇ ਉੱਥੇ ਕੋਈ ਕਸ਼ਟ ਆਉਣਾ ਸੀ ਬਹੁਤ ਵੱਡਾ, ਅਤੇ ਜਦੋਂ ਮੈਂ ਉਹ ਇੰਜਣ ਚਲਾਉਣ ਲੱਗਾ ਸਾਂ ਹੱਥੀਂ ਪਾ ਕੇ, ਅਤੇ ਉਸੇ ਵੇਲੇ ਮੇਰਾ ਧਿਆਨ ਬਾਬਾ ਦੀਪ ਸਿੰਘ ਸਾਹਿਬ ਨੇ ਆਪਣੇ ਵੱਲ ਖਿੱਚ ਲਿਆ ਅਤੇ ਮੇਰੀ ਸੁਰਤ ਵਿੱਚ ਬਾਬਾ ਜੀ ਦਾ ਚੇਤਾ ਆਉਣਾ, ਉਹ ਚੇਤਾ ਆਉਣ ਦੇ ਨਾਲ ਹੀ ਮੇਰਾ ਕਸ਼ਟ ਜਿਹੜਾ ਦੂਰ ਹੋ ਗਿਆ। ਅਤੇ ਕੀ ਪਤਾ ਨਹੀਂ ਤੇ ਮੇਰੇ ਮੇਰੇ ਉੱਤੇ ਕਿੱਡਾ ਕਸ਼ਟ ਆਉਣਾ ਸੀ, ਮੇਰਾ ਖੋਪਰ ਲੱਥ ਜਾਂਦਾ, ਸਿਰ ਖੁੱਲ੍ਹ ਜਾਂਦਾ, ਮੇਰੀ ਮੌਤ ਹੀ ਹੋ ਜਾਂਦੀ। ਉਹ ਵੀਰ ਕਹਿੰਦਾ ਏਡੇ ਨੇੜੇ ਹੋ ਕੇ ਬਾਬਾ ਦੀਪ ਸਿੰਘ ਸਾਹਿਬ ਨੇ ਮੇਰੀ ਰੱਖਿਆ ਕੀਤੀ। ਸੋ ਉਸ ਦਿਨ ਦੀ ਉਹ ਗੱਲ ਉਹਨੇ ਜਿਹੜੀ ਸੁਣਾਈ ਖਾਲਸਾ ਜੀ, ਵੈਰਾਗੀ ਹੋ ਕੇ ਸੁਣਾਈ ਵੀ ਸੱਚ ਜਾਣਿਓ, ਜਿਹੜੇ ਸ਼ਹੀਦਾਂ ਸਿੰਘਾਂ ਦੇ ਉੱਤੇ ਭਰੋਸਾ ਰੱਖਦੇ ਆ, ਗੁਰੂ ਨਾਨਕ ਸਾਹਿਬ ਦੇ ਘਰ 'ਤੇ ਜਿਨ੍ਹਾਂ ਦਾ ਭਰੋਸਾ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਆਪਣੇ ਸਿੱਖਾਂ ਨੂੰ ਭੇਜ ਕੇ ਉਹਦੀ ਲਾਜ ਪੱਤ ਜ਼ਰੂਰ ਰੱਖਦੇ, ਏਡੀ ਕਿਰਪਾ ਕਰਦੇ। ਸੋ ਖਾਲਸਾ ਜੀ ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜਿਹੜੀ ਸੰਗਤ ਹੁਣ ਬਾਣੀ ਨਾਲ ਜੁੜੀ ਹੈ, ਚੁਪਹਿਰੇ ਸਾਹਿਬ ਨਾਲ ਜੁੜੀ ਹੈ ਜਾਂ ਸ਼ਹੀਦਾਂ ਨਾਲ ਜੁੜੀ ਹੈ, ਸੋ ਖਾਲਸਾ ਜੀ ਇਹ ਮਹਾਰਾਜ ਇੱਦਾਂ ਹੀ ਕਿਰਪਾ ਕਰੇ ਅਤੇ ਗੁਰਸਿੱਖ ਬਣੀਏ, ਬਾਣੀ ਪੜ੍ਹੀਏ, ਦੁੱਖ ਕਲੇਸ਼ਾਂ ਤੋਂ ਮੁਕਤੀ ਬਾਣੀ ਦਵਾ ਸਕਦੀ ਹੈ। ਇਹ ਚੀਜ਼ ਵੇਖ ਕੇ ਡੇਰਿਆਂ ਵਾਲਿਆਂ ਨੂੰ ਅੱਗਾਂ ਲੱਗੀਆਂ ਹੋਈਆਂ, ਚੰਗੇ ਚੰਗੇ ਆਪਣੇ ਆਪ ਨੂੰ ਸੰਤ ਅਖਾਉਣ ਵਾਲੇ, ਉਹ ਹੁਣ ਉਹਨਾਂ ਨੂੰ ਭਾਜੜ ਪਈ ਹੋਈ ਆ ਵੀ ਇਹ ਚੁਪਹਿਰਿਆਂ ਵੱਲ ਨੂੰ ਦੁਨੀਆ ਕਿਉਂ ਤੁਰ ਪਈ ਆ। ਇੱਥੋਂ ਤੱਕ ਵੀ ਉਹਨਾਂ ਦੇ ਮੂੰਹੋਂ ਨਿਕਲ ਰਿਹਾ ਵੀ ਹੁਣ ਡੇਰਿਆਂ 'ਤੇ ਕੌਣ ਆਵੇਗਾ। ਇੱਥੋਂ ਤੱਕ ਵੀ ਰੱਬ ਉਹਨਾਂ ਦੇ ਮੂੰਹੋਂ ਕਢਾ ਰਿਹਾ ਵੀ ਲੋਕਾਂ ਨੂੰ ਪਤਾ ਲੱਗ ਜੇ ਵੀ ਲੋਕੀ ਮਹਾਰਾਜ ਕੀ ਚਾਹੁੰਦੇ ਆ। ਖਾਲਸਾ ਜੀ ਇਹ ਡੇਰਿਆਂ ਨੇ ਕਦੇ ਵੀ ਸੁੱਖ ਨਹੀਂ ਦਿੱਤਾ, ਵਿਰਲੇ ਵਿਰਲੇ ਡੇਰੇ ਨੇ। ਹਾਂ, ਜਿਨ੍ਹਾਂ ਸੰਤਾਂ ਦਾ ਵਡਿਆਂ ਵਡਿਆਂ ਸੰਤਾਂ ਦਾ ਜਿਨ੍ਹਾਂ ਨੇ ਪਹਿਲਾਂ ਖਾਲਸਾ ਜੀ ਬਹੁਤ ਦੁਨੀਆ ਨੂੰ ਤਾਰਿਆ, ਪਰ ਜੇ ਤੁਸੀਂ ਕਹੋ ਉਹਨਾਂ ਦੇ ਡੇਰਿਆਂ 'ਤੇ ਅੱਜ ਵੀ ਸਾਧ ਨੇ, ਨਹੀਂ, ਵਿਰਲਾ ਟਾਵਾਂ ਕੋਈ ਸਾਧ ਸੰਤ ਬੈਠਾ ਹੈ ਜਿਹਦੀ ਕਿਰਪਾ ਨਾਲ ਖਾਲਸਾ ਜੀ ਸੰਸਾਰ ਚੱਲ ਰਿਹਾ। ਸਾਧ ਜਿਹੜੇ ਨੇ ਉਹ ਸਰੀਰ ਅਲੋਪ ਕਰ ਚੁੱਕੇ। ਸਮਾਂ ਜਦੋਂ ਮਾੜਾ ਆਉਂਦਾ ਉਸ ਵੇਲੇ ਖਾਲਸਾ ਜੀ ਸੰਤਾਂ ਦੀ ਇਹ ਬਿਰਤੀ ਹੈ, ਸੰਤ ਆਪਣੇ ਸਰੀਰ ਨੂੰ ਅਲੋਪ ਕਰ ਲੈਂਦੇ, ਓਹਲੇ ਕਰ ਲੈਂਦੇ ਅਤੇ ਪਖੰਡੀਆਂ ਦਾ ਬੋਲਬਾਲਾ ਉਦੋਂ ਵੱਧ ਜਾਂਦਾ। ਜਿਸ ਵੇਲੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀਆਂ ਨੇ ਸਰੀਰ ਅਲੋਪ ਕੀਤਾ ਅਤੇ ਮਹਾਰਾਜ ਨੇ ਬਚਨ ਕੀਤਾ ਬਾਬਾ ਗ੍ਰਾਮ ਬਸੈ ਬਕਾਲੇ, ਅਤੇ ਇੱਦਾਂ ਖਾਲਸਾ ਜੀ ਜਦੋਂ ਇਹ ਬਚਨ ਚੱਲਿਆ ਤੇ ਤੁਸੀਂ ਜਾਣਦੇ ਹੋ ਬਾਈ ਪਖੰਡੀਆਂ ਨੇ ਮੰਜੀਆਂ ਲਾ ਲਈਆਂ ਸੀ, ਗੱਦੀਆਂ ਲਾ ਲਈਆਂ ਸੀ। ਜਦੋਂ ਕੋਈ ਚੰਗਾ ਸੰਤ ਬ੍ਰਹਮ ਗਿਆਨੀ ਸਾਧੂ ਰੱਬ ਦਾ ਰੂਪ ਸਰੀਰ ਨੂੰ ਓਹਲੇ ਕਰਦਾ ਹੈ, ਉਸ ਵੇਲੇ ਪਖੰਡੀਆਂ ਦਾ ਬੋਲਬਾਲਾ ਵੱਧਦਾ ਹੈ। ਉਦੋਂ ਖਾਲਸਾ ਜੀ ਇੱਕ ਪਿੰਡ ਵਿੱਚ ਦਸ ਦਸ ਬ੍ਰਹਮ ਗਿਆਨੀ ਨਿਕਲਦੇ ਆ। ਇਹ ਸਮਝਣ ਦੀ ਕੋਸ਼ਿਸ਼ ਕਰੋ, ਸਤਿਗੁਰੂ ਕਹਿੰਦੇ ਕਰੋੜਾਂ 'ਚੋਂ ਇੱਕ ਸਾਧ ਬਣਦਾ ਹੈ। ਸੋ ਮਹਾਰਾਜ ਕਿਰਪਾ ਕਰਨ, ਸੁਮੱਤ ਬਖਸ਼ਣ ਸਾਨੂੰ। ਇਹ ਖਾਲਸਾ ਜੀ ਵੀਰ ਦੀ ਹੱਡ ਬੀਤੀ ਸੀ, ਸ਼ਹੀਦਾਂ ਨੇ ਰੱਖਿਆ ਕੀਤੀ। ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।